ਮੱਝਾਂ ਗਾਵਾਂ ਨੂੰ ਗਰਮੀ ਦੇ ਵਿੱਚ ਜ਼ਿਆਦਾ ਪਾਣੀ ਪਿਲਾਉਣ ਦਾ ਤਰੀਕਾ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਵੀ ਜ਼ਿਆਦਾ ਹੁਣ ਜੇ ਆਪਾਂ ਪਸ਼ੂਆਂ ਨੂੰ ਪਾਣੀ ਪਿਆਵਾਂਗੇ ਤੇ ਕੀ ਕੀ ਫਾਇਦੇ ਹੋਣਗੇ ਉਹਦੇ ਨਾਲ, ਕਿਵੇਂ ਆਪਾਂ ਕੀ ਚੀਜ਼ ਦੇਣੀ ਹੈ ਜਿਹਦੇ ਨਾਲ ਪਸ਼ੂ ਆਪਣਾ ਰੱਜ ਕੇ ਪਾਣੀ ਪੀਵੇ ਤੇ ਹਰਾ ਚਾਰਾ ਉਹ ਵੀ ਖੁੱਲ੍ਹ ਕੇ ਖਾਵੇ। ਤੇ ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਦੋਂ ਵੀ ਜੇ ਤੁਹਾਡਾ ਪਸ਼ੂ ਹੈ ਹਰਾ ਚਾਰਾ ਘੱਟ ਖਾਂਦਾ, ਹੁਣ ਜਿਵੇਂ ਕਿ ਹਰਾ ਚਾਰਾ ਜਿਹੜਾ ਉਹ ਖੁਸ਼ਕ ਜੇ ਹੋ ਗਿਆ, ਯਾਨੀ ਪੱਕਣ ਦੀ ਸਟੇਜ ਤੇ ਆ ਗਿਆ, ਤੇ ਹੁਣ ਪਸ਼ੂ ਆ ਜਿਹੜੇ ਪੱਠੇ ਘੱਟ ਖਾਂਦੇ ਹੈਗੇ ਆ ਤੇ ਨਾਲੇ ਪਾਣੀ ਵੀ ਘੱਟ ਪੀਂਦੇ ਹੈਗੇ ਆ, ਮੌਸਮ ਚੇਂਜ ਹੋ ਗਿਆ। ਤਾਂ ਅੱਜ ਤੁਹਾਨੂੰ ਦੱਸਾਂਗੇ ਇਹ ਨੁਕਤਾ ਵਰਤ ਲਓ, ਇਹਦੇ ਨਾਲ ਤੁਹਾਡਾ ਪਸ਼ੂ ਖੁੱਲ੍ਹ ਕੇ ਪੂਰਾ ਪਾਣੀ ਪੀਊਗਾ। ਪਾਣੀ ਪੀਣ ਦੇ ਨਾਲ ਨਾਲ ਦੁੱਧ ਵੀ ਵਧੂ, ਫੈਟ ਵੀ ਵਧੂਗੀ। ਪਾਣੀ ਆਪਾਂ ਪਸ਼ੂ ਨੂੰ ਜਦੋਂ ਵੀ ਪਿਆਉਣਾ, ਤੁਸੀਂ ਕੀ ਕੀ ਚੀਜ਼ਾਂ ਲੈਣੀਆਂ, ਇਹਦੇ ਵਿੱਚ ਤੁਸੀਂ ਦੋ ਚਾਰ ਚੀਜ਼ਾਂ ਲੈਣੀਆਂ ਗੀਆਂ। ਨੰਬਰ ਇੱਕ ਤੇ ਆਪਾਂ ਲੈਣੀ ਆ ਦੋ ਕਿਲੋ ਮਿਸਰੀ। ਤੁਹਾਨੂੰ ਖੁਰਾਕ ਦੱਸ ਦੇਣੇ ਸਾਰੀ, ਇਹ ਤਿਆਰ ਕਰ ਲਿਓ, ਮੁੜ ਕੇ ਡੋਜ਼ ਵੀ ਦੱਸਾਂਗੇ ਵੀ ਇੱਕ ਦਿਨ ਦੀ ਕਿੰਨੀ ਦੇਣੀ ਆ ਪਸ਼ੂ ਨੂੰ। ਦੋ ਕਿਲੋ ਲੈ ਲੈਣੀ ਆ ਮਿਸਰੀ, ਇੱਕ ਕਿਲੋ ਕਾਲਾ ਨੂਣ, ਇੱਕ ਕਿਲੋ ਚਿੱਟਾ ਲੂਣ, ਇੱਕ ਕਿਲੋ ਸੇਦਾ ਨੂਣ, ਤਿੰਨੇ ਨੂਣ ਲੈ ਲੈਣੇ ਆ ਤੇ ਦੋ ਕਿਲੋ ਮਿਸਰੀ, ਪੰਜ ਕਿਲੋ ਰਾਸ਼ਨ ਬਣ ਗਿਆ ਆਪਣੇ ਕੋਲੇ। ਪੰਜੇ ਕਿਲੋ ਨੂੰ ਤੁਸੀਂ ਮਿਕਸ ਕਰਕੇ ਕਿਸੇ ਬਰਤਨ ਦੇ ਵਿੱਚ ਸਟੋਰ ਕਰ ਲਿਓ। ਪਸ਼ੂ ਨੂੰ ਪੰਜਾਹ ਗ੍ਰਾਮ ਡੇਲੀ ਦੇਣਾ, ਇੱਕ ਦਿਨ ਦੀ ਖੁਰਾਕ ਹੈ ਇੱਕ ਪਸ਼ੂ ਦੀ ਪੰਜਾਹ ਗ੍ਰਾਮ। ਪੰਜਾਹ ਗ੍ਰਾਮ ਦਵੋਗੇ ਨਾਲ ਤਾਂ ਤੁਹਾਡੇ ਪਸ਼ੂ ਨੂੰ ਕੀ ਹੈ, ਬੇਹਾਜ਼ਮਾ ਜਿਹੜਾ ਪਸ਼ੂ ਦਾ ਉਹ ਸਹੀ ਹੋ ਜਾਊਗਾ, ਲੀਵਰ ਸਹੀ ਹੋ ਜਾਊਗਾ ਪਸ਼ੂ ਦਾ। ਤੇ ਨਾਲੇ ਕੀ ਆ, ਜਿਹੜੀ ਮਿਸਰੀ ਹੈ, ਮਿਸਰੀ ਠੰਡੀ ਹੁੰਦੀ ਹੈ, ਪਸ਼ੂ ਨੂੰ ਤੇਹ ਵੀ ਜ਼ਿਆਦਾ ਲੱਗੂ ਨੂਣ ਦੇ ਨਾਲ। ਤੁਸੀਂ ਇਹ ਚੀਜ਼ਾਂ ਵਰਤ ਲਓ, ਇਹਦੇ ਨਾਲ ਤੁਹਾਡੇ ਫਾਇਦੇ ਹੀ ਫਾਇਦੇ ਹੋਣਗੇ, ਨੁਕਸਾਨ ਕੋਈ ਨਹੀਂ ਹੋਣ ਵਾਲਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਸਸਤੇ ਨੁਕਤੇ ਹੁੰਦੇ, ਕੋਈ ਮਹਿੰਗੇ ਨਹੀਂ, ਤੇ ਪਰ ਫਾਇਦਾ ਬਹੁਤ ਹੈ ਡੇਅਰੀ ਫਾਰਮ ਤੇ। ਜੇ ਤੁਸੀਂ ਇਹ ਚੀਜ਼ ਨਹੀਂ ਵੀ ਲਿਆ ਕੇ ਵਰਤ ਸਕਦੇ ਇੰਨੀਆਂ ਚੀਜ਼ਾਂ, ਤਾਂ ਇਕੱਲਾ ਸੇਦਾ ਨੂਣ ਆਉਂਦਾ ਡਲੇ ਵਾਲਾ, ਉਹ ਲਿਆ ਕੇ ਪਸ਼ੂਆਂ ਦੇ ਮੂਹਰੇ ਜ਼ਰੂਰ ਸਿੱਟੋ, ਕਿਉਂਕਿ ਹੁਣ ਹਰੇ ਵੀ ਜਿਹੜੇ ਚਾਰਾ ਉਹ ਪੈਂਦਾ ਹੈਗਾ ਜਾਂ ਹਰੇ ਆ ਚੇਂਜ ਹੁੰਦੇ ਆ, ਤਾਂ ਪਸ਼ੂ ਹਾਜ਼ਮਾ ਜਿਹੜਾ ਉਹ ਸਹੀ ਰਹਿੰਦਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।